ਕੌਮ ਦੇ ਮਹਾਨ ਵਿਦਵਾਨ ਭਾਈ ਗੁਰਦਾਸ ਜੀ ਦੀ। ਭਾਈ ਗੁਰਦਾਸ ਜੀ ਨੇ ਤੁਹਾਡੀ ਬਾਬਤ ਬਹੁਤ ਵਧੀਆ ਲਿਖਿਆ। ਉਹ ਗੱਲ ਇੱਕ ਕਰਦੇ ਨੇ, ਲੇਕਿਨ ਉਹਦੇ ਜਵਾਬ ਦੋ ਦੋ ਹੁੰਦੇ ਨੇ ਤੇ ਤਿੰਨ ਚਾਰ ਦਲੀਲਾਂ ਦੇਣ ਤੋਂ ਬਾਅਦ, ਤਿੰਨ ਚਾਰ ਵਿਚਾਰਾਂ ਦੇਣ ਤੋਂ ਬਾਅਦ ਅਖੀਰਲੀ ਪੰਕਤੀ ਵਿੱਚ ਭਾਈ ਗੁਰਦਾਸ ਜੀ ਉਸ ਗੱਲ ਦਾ ਨਿਚੋੜ ਕੱਢ ਕੇ ਰੱਖ ਦਿੰਦੇ ਨੇ। ਉਹ ਗੱਲ ਇੱਥੋਂ ਸ਼ੁਰੂ ਕਰਦੇ ਨੇ, ਭਾਈ ਗੁਰਦਾਸ ਜੀ ਸੰਗਤ ਦੀ ਸਿਫਤ ਕਿਵੇਂ ਕਰਦੇ ਨੇ। ਉਹ ਕਹਿੰਦੇ, ਕਵਨ ਦਿਸਾ ਕੀ ਪਵਨ ਗਵਨ ਕਾ ਵਰਖਾ ਹੈ, ਕਵਨ ਦਿਸਾ ਕੀ ਪਵਨ ਬਾਦਲ ਬਿਲਾਤ ਹੈ, ਕਾਹੂ ਜਲ ਪਾਨ ਕੀਏ ਰਹਿਤ ਅਰੋਗ ਦੇਹੀ, ਕਾਹੂ ਜਲ ਪਿਆਨ ਵਿਆਪੇ ਬਿਰਥਾ ਬਿਲਲਾਤ ਹੈ, ਕਾਹੂ ਕੀ ਅਗਨ ਪਾਕ ਸਾਲ ਸਿੱਧ ਕਰੇ, ਕਾਹੂ ਕੀ ਅਗਨ ਭਵਨ ਜ਼ਰਾਤ ਹੈ, ਕਾਹੂ ਕੀ ਸੰਗਤ ਮਿਲ ਜੀਵਨ ਮੁਕਤ ਹੋ, ਕਾਹੂ ਕੀ ਸੰਗਤ ਜਮਪੁਰ ਲੈ ਜਾਤ ਹੈ। ਭਾਈ ਗੁਰਦਾਸ ਜੀ ਸਭ ਤੋਂ ਪਹਿਲਾਂ ਹਵਾ ਦੀ ਗੱਲ ਕਰਦੇ ਨੇ। ਉਹ ਕਹਿੰਦੇ ਇੱਕ ਚੰਗੀ ਹਵਾ ਆਈ। ਅਸੀਂ ਸਾਰੇ ਜ਼ਿਮੀਂਦਾਰ ਕਿਸਾਨ ਬੈਠੇ ਆ, ਜਦੋਂ ਪੁਰੇ ਦੀ ਹਵਾ ਵਗਦੀ ਹੈ, ਸਾਡੇ ਬਜ਼ੁਰਗਾਂ ਦੇ ਦੱਸਣ ਮੁਤਾਬਕ ਜਦੋਂ ਪੁਰੇ ਦੀ ਹਵਾ ਆਉਂਦੀ ਹੈ, ਉਹਦੇ ਨਾਲ ਆਸ ਵੱਧ ਜਾਂਦੀ ਹੈ, ਉਮੀਦ ਵੱਧ ਜਾਂਦੀ ਹੈ ਕਿ ਹੁਣ ਬਾਰਿਸ਼ ਹੋਏਗੀ। ਭਾਈ ਗੁਰਦਾਸ ਜੀ ਕਹਿੰਦੇ ਕਿ ਚੰਗੀ ਹਵਾ ਵਗੀ ਪੁਰੇ ਦੀ, ਉਹਦੇ ਨਾਲ ਬੱਦਲ ਚੜ੍ਹ ਕੇ ਆ ਗਏ, ਕਾਲੀਆਂ ਘਟਾ ਚੜ੍ਹ ਕੇ ਛਾ ਗਈਆਂ। ਪਰ ਭਾਈ ਗੁਰਦਾਸ ਜੀ ਕਹਿੰਦੇ ਉਸੇ ਵੇਲੇ ਇੱਕ ਭੈੜੀ ਹਵਾ ਵਗਣੀ ਸ਼ੁਰੂ ਹੋ ਗਈ, ਜਿਹਨੂੰ ਅਸੀਂ ਦੱਖਣ ਦੀ ਹਵਾ ਕਹਿ ਦਿੰਦੇ ਹਾਂ। ਉਹ ਕਹਿੰਦੇ ਛਾਏ ਹੋਏ ਬੱਦਲਾਂ ਨੂੰ ਉਡਾ ਕੇ ਲੈ ਗਈ, ਲੋਕਾਂ ਦੀਆਂ ਆਸਾਂ ਉਮੀਦਾਂ ਤੇ ਪਾਣੀ ਫੇਰ ਦਿੱਤਾ। ਕਹਿੰਦੇ ਇੱਕ ਚੰਗੀ ਹਵਾ ਆਈ ਤੇ ਉਹ ਆਪਣੇ ਨਾਲ ਬੱਦਲ ਲੈ ਕੇ ਆਈ, ਇੱਕ ਭੈੜੀ ਹਵਾ ਵਗੀ ਤੇ ਛਾਏ ਹੋਏ ਬੱਦਲਾਂ ਨੂੰ ਉਡਾ ਕੇ ਲੈ ਗਈ। ਦੂਸਰੀ ਗੱਲ ਕਰਦੇ ਨੇ ਭਾਈ ਗੁਰਦਾਸ ਜੀ, ਕਹਿੰਦੇ ਕਾਹੂ ਜਲ ਪਾਨ ਕੀ ਰਹਿਤ ਅਰੋਗ ਦੇਹੀ, ਕਾਹੂ ਜਲ ਪਿਆਨ ਵਿਆਪੇ ਬਿਰਥਾ ਬਿਲਲਾਤ ਹੈ। ਕਹਿੰਦੇ ਕੋਈ ਬਿਮਾਰ ਮਨੁੱਖ ਹੋਵੇ ਤੇ ਚੰਗੇ ਥਾਂ ਦਾ ਪੀ ਲਵੇ ਪਾਣੀ, ਉਹਨੂੰ ਲੱਗੀਆਂ ਹੋਈਆਂ ਛੱਤੀ ਬਿਮਾਰੀਆਂ ਹਟ ਜਾਂਦੀਆਂ ਤੇ ਉਹ ਤੰਦਰੁਸਤ ਹੋ ਜਾਂਦਾ। ਤੇ ਭਾਈ ਗੁਰਦਾਸ ਜੀ ਕਹਿੰਦੇ ਕੋਈ ਚੰਗਾ ਭਲਾ ਮਨੁੱਖ ਹੋਵੇ, ਤੰਦਰੁਸਤ ਹੋਵੇ, ਉਹ ਕਿਸੇ ਭੈੜੇ ਥਾਂ ਦਾ ਪਾਣੀ ਪੀ ਲਵੇ ਤੇ ਛੱਤੀ ਬਿਮਾਰੀਆਂ ਲਵਾ ਕੇ ਬੈਠ ਜਾਂਦਾ। ਜਿਵੇਂ ਦੋ ਜੋੜ ਮੇਲੇ ਲੱਗਦੇ ਨੇ ਇੱਕੋ ਸਮੇਂ ਤੇ, ਇੱਕ ਤੇ ਸ਼੍ਰੀ ਅਨੰਦਪੁਰ ਸਾਹਿਬ ਦਾ ਜੋੜ ਮੇਲਾ ਹੁੰਦਾ ਹੋਲੇ ਮਹੱਲਿਆਂ ਦੇ ਦਿਨਾਂ ਵਿੱਚ, ਜਿਹੜੀਆਂ ਸੰਗਤਾਂ ਉੱਥੇ ਜਾਂਦੀਆਂ ਨੇ, ਨਾਲੇ ਤੇ ਗੁਰੂ ਸਾਹਿਬ ਦੇ ਸਥਾਨਾਂ ਦੇ ਦਰਸ਼ਨ ਦੀਦਾਰ ਕਰਦੀਆਂ ਨੇ, ਉੱਥੋਂ ਲੰਗਰ ਪ੍ਰਸ਼ਾਦਾ ਛਕਦੀਆਂ ਨੇ, ਚੰਗਾ ਪਾਣੀ ਪੀ ਕੇ ਆਉਂਦੀਆਂ ਤੇ ਬਿਮਾਰੀਆਂ ਹਟਾ ਕੇ ਤੰਦਰੁਸਤ ਹੋ ਕੇ ਆਉਂਦੀਆਂ ਨੇ। ਤੇ ਕੁਝ ਉਹ ਵੀ ਜੇ ਲੋਕ ਨੇ ਜਿਨ੍ਹਾਂ ਨੂੰ ਮੈਂ ਗੁਰਮੁਖ ਨਹੀਂ ਕਵਾਂਗਾ, ਉਹ ਮਨਮੁਖ ਹੋਣਗੇ, ਉਹ ਡੇਰਾ ਸਾਹਿਬ ਜਾਂਦੇ ਹੋਣਗੇ ਭੂਤ ਕਢਾਉਣ ਵਾਸਤੇ, ਲੇਕਿਨ ਚੰਗੇ ਭਲੇ ਜਾਂਦੇ ਨੇ ਇੱਥੋਂ ਪੰਜੀਰੀ ਦੇ ਪੀਪੇ ਬਣਾ ਬਣਾ ਕੇ ਖੜਦੇ, ਉੱਥੋਂ ਆਪ ਹੀ ਭੂਤਾਂ ਵਰਗੇ ਬਣ ਕੇ ਖਾਲੀ ਪੀਪੇ ਫੇਰ ਖੜਕਾਉਂਦੇ ਵਾਪਸ ਆ ਜਾਂਦੇ, ਕਿਉਂਕਿ ਉਹਨਾਂ ਨੇ ਭੈੜੇ ਥਾਂ ਦਾ ਪਾਣੀ ਪੀ ਲੈਣਾ, ਉੱਥੋਂ ਕਈ ਬਿਮਾਰੀਆਂ ਲੱਗ ਜਾਣੀਆਂ।